ਹਾਂ ਦਲਜੀਤ ਸਿੰਘ, ਇਸ ਵਕਤ ਕਰਕੇ ਵੱਡੀ ਖਬਰ ਸਾਹਮਣੇ ਆਈ ਹੈ ਕਿ Amritpal ਸਿੰਘ ਵੱਲੋਂ ਸਹੁੰ ਚੱਕ ਲਈ ਗਈ ਹੈ। ਉਹਨਾਂ ਵੱਲੋਂ ਆਪਣੇ ਪਰਿਵਾਰ ਨਾਲ ਮੁਲਾਕਾਤ ਵੀ ਕੀਤੀ ਗਈ ਹੈ। ਇਸ ਦੌਰਾਨ ਉਹਨਾਂ ਦੇ ਪਰਿਵਾਰ ਵੱਲੋਂ ਕਿਹਾ ਕਿ Amritpal ਸਿੰਘ ਚੜ੍ਹਦੀ ਕਲਾ ਵਿੱਚ ਨੇ। ਕਿਵੇਂ ਦੇਖਦੇ ਹੋ, ਐਮਪੀ ਬਣਨ ਤੋਂ ਬਾਅਦ ਅੱਜ ਉਹਨਾਂ ਨੂੰ ਸਹੁੰ ਚੁਕਾਈ ਗਈ ਤੇ ਦੁਬਾਰਾ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ ਜਾਵੇਗਾ?
ਜੀ ਬਿਲਕੁਲ ਬਿਲਕੁਲ, ਆਰਮੀ ਦੇ ਜਹਾਜ਼ ਦੇ ਵਿੱਚ ਬਿਠਾ ਕੇ ਡਿਬਰੂਗੜ੍ਹ ਤੋਂ ਦਿੱਲੀ ਪਹੁੰਚਦੇ ਨੇ ਆਰਮੀ ਵਾਲੇ, ਨਾਲ ਏਜੰਸੀਆਂ ਹੁੰਦੀਆਂ ਤੇ ਪੰਜਾਬ ਪੁਲਿਸ ਦੀ ਟੀਮ ਹੁੰਦੀ ਹੈ। ਉਥੋਂ ਡਾਇਰੈਕਟਲੀ ਉਹਨਾਂ ਨੂੰ ਸੰਸਦ ਭਵਨ, ਜਿੱਥੇ ਸਹੁੰ ਚੁੱਕੀ ਜਾਣੀ ਸੀ, ਲਿਆਂਦਾ ਗਿਆ। ਮੀਡੀਆ ਵਾਲੇ ਆਲੇ ਦੁਆਲੇ ਕੋਸ਼ਿਸ਼ ਕਰਦੇ ਰਹੇ ਆਪਣੇ ਕੈਮਰਿਆਂ ਦੇ ਰਾਹੀਂ, ਆਪਣੇ ਗੁਪਤ ਕੈਮਰਿਆਂ ਦੇ ਰਾਹੀਂ, ਆਪਣੇ ਵੱਡੇ ਜ਼ੂਮ ਕਰਨ ਵਾਲੇ ਕੈਮਰਿਆਂ ਦੇ ਰਾਹੀਂ ਕਿ ਕਿਤੇ ਸਾਨੂੰ Amritpal ਸਿੰਘ ਦੀ ਇੱਕ ਝਲਕ ਮਿਲ ਜਾਵੇ, ਪਰ ਉਹ ਬਿਨਾਂ ਝਲਕ ਮਿਲਿਆ ਜਾਂ ਉਹਨਾਂ ਨੂੰ ਦਬਾਇਆ, ਆਪਾਂ ਕਹੀਏ ਵੀ ਉਹਨਾਂ ਨੂੰ ਪੁਲਿਸ ਜਿਹੜੀ ਹੈ ਜਾਂ ਫਿਰ ਏਜੰਸੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਲੈ ਕੇ ਜਾਂਦੀਆਂ ਅੰਦਰ। ਸੋ ਉੱਥੇ ਕੋਈ ਵੀ ਮੌਜੂਦ ਨਹੀਂ ਹੁੰਦਾ ਮੇਰੇ ਖਿਆਲ ਦੇ ਨਾਲ। ਪਰ ਇੱਥੇ ਇੱਕ ਗੱਲ ਨੋਟ ਕਰਨ ਵਾਲੀ ਹੈ, ਕਈ ਸੱਜਣ ਇਹ ਜ਼ਰੂਰ ਗੱਲ ਕਹਿ ਰਹੇ ਆ ਕਿ ਇਹ ਹੋ ਗਿਆ ਕਿ ਉਹਨਾਂ ਦੀ ਵੀਡੀਓ ਸਾਹਮਣੇ ਨਹੀਂ ਆਈ, ਇਹ ਚੰਗੀ ਗੱਲ ਹੈ। ਪਰ ਮੈਂ ਕਿਤੇ ਨਾ ਕਿਤੇ ਮੰਨਦਾ ਕਿ ਇੱਦਾਂ ਨਹੀਂ ਹੋਣਾ। ਇਹ ਜਿਹੜਾ ਇੱਕ ਤੰਤਰ ਹੁੰਦਾ ਨਾ, ਉਹ ਬੜੇ ਤਰੀਕੇ ਨਾਲ ਕੰਮ ਕਰਦਾ। ਸਹੁੰ ਚੁੱਕਦਿਆਂ ਦੀ ਵੀਡੀਓ ਬੇਸ਼ੱਕ ਉਹਨਾਂ ਨੇ ਬਣਾਈ ਹੋਵੇ, ਹੋ ਸਕਦਾ ਉਹਨੂੰ ਰਿਲੀਜ਼ ਕਰ ਦੇਣ ਜਦੋਂ ਭਾਈ Amritpal ਸਿੰਘ ਵਾਪਸ ਜਦੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪਹੁੰਚਦੇ ਆ। ਸੋ ਜੇਕਰ ਉਹ ਵੀਡੀਓ ਸਹੁੰ ਚੁੱਕਦਿਆਂ ਦੀ ਨਹੀਂ ਰਿਲੀਜ਼ ਹੁੰਦੀ ਤਾਂ ਉਹ ਭਾਈ Amritpal ਸਿੰਘ ਉਹਨਾਂ ਨੂੰ ਚਾਹੁਣ ਵਾਲਿਆਂ ਦੇ ਹੱਕ ਦੇ ਵਿੱਚ ਹੀ ਜਾਂਦੀ ਹੈ, ਕਿਉਂਕਿ ਵਿਰੋਧੀ ਹਮੇਸ਼ਾ ਉਹਨਾਂ ਨੂੰ ਟਾਰਗੇਟ ਇਸ ਗੱਲ ਤੋਂ ਕਰਦੇ ਰਹੇ ਆ ਕਿ ਲਓ ਜੀ, ਇਹ ਤਾਂ ਸੰਵਿਧਾਨ ਨੂੰ ਮੰਨਦੇ ਨਹੀਂ ਸੀ। ਸੋ ਉਹ ਉਸ ਵੀਡੀਓ ਨੂੰ ਫਿਰ ਭੇਜ ਭੇਜ ਕੇ ਅੱਗੇ ਤੇ ਲੋਕਾਂ ਨੂੰ ਟੌਂਟਾਂ ਮਾਰਨਗੇ, ਭਾਈ Amritpal ਸਿੰਘ ਦੇ ਉੱਤੇ ਵੀ ਜਿਹੜੇ ਤੰਜ ਕੱਸਣਗੇ। ਸੋ ਜੇ ਉਹ ਵੀਡੀਓ ਸਹੁੰ ਚੱਕਦਿਆਂ ਦੀ ਨਹੀਂ ਸਾਹਮਣੇ ਆਉਂਦੀ ਤਾਂ ਇੱਕ ਚੰਗੀ ਗੱਲ ਹੋਵੇਗੀ। ਅੱਛਾ, ਹੁਣ ਅਗਲੀ ਗੱਲ ਜਿਹੜੀ ਕਰੀਏ, ਸਹੁੰ ਚੁੱਕਣ ਤੋਂ ਬਾਅਦ ਉਹਨਾਂ ਨੂੰ ਫੇਰ ਗੱਡੀਆਂ ਦੇ ਵਿੱਚ ਬਿਠਾਇਆ ਜਾਂਦਾ ਹੈ। ਕਾਲੇ ਰੰਗ ਦੀ ਲੈਂਡ ਕਰੂਜ਼ਰ ਗੱਡੀ ਸੀ, ਉਹਦੇ ਪਿੱਛੇ ਅੱਗੇ ਕਾਫਲਾ ਸੀ, ਤਕਰੀਬਨ ਦਸ ਗੱਡੀਆਂ ਦਾ ਕਾਫਲਾ। ਤੇ ਜਿਵੇਂ ਮੈਂ ਕਿਹਾ, ਮੀਡੀਆ ਜਿਹੜਾ ਹੈ ਉਹਨਾਂ ਗੱਡੀਆਂ ਦੇ ਪਿੱਛੇ ਭੱਜਦਾ ਹੋਇਆ ਦੇਖਿਆ ਗਿਆ। ਹੁਣ ਇੱਥੇ ਇੱਕ ਗੱਲ ਮੈਂ ਜ਼ਿਕਰ ਕਰ ਦਵਾਂ ਦੀਪਨ, ਇਹ ਉਹੀ ਮੀਡੀਆ, ਤੁਹਾਨੂੰ ਪਤਾ ਹੋਣਾ ਕਿ ਜਦੋਂ ਭਾਈ Amritpal ਸਿੰਘ ਰੂਪੋਸ਼ ਸੀ, ਪੁਲਿਸ ਦੀ ਗ੍ਰਿਫਤ ਤੋਂ ਜਿਹੜੇ ਦੂਰ ਸੀ, ਉਸ ਵੇਲੇ ਫੇਕ ਫੋਟੋਆਂ ਪਾ ਪਾ ਕੇ ਤੇ ਭੰਡ ਰਿਹਾ ਸੀ ਲਗਾਤਾਰ। ਕਦੇ ਉਹਨਾਂ ਦੇ ਹੱਥ ਦੇ ਵਿੱਚ ਐਨਰਜੀ ਡਰਿੰਕ ਦਿਖਾ ਕੇ ਪੱਪਲਪ੍ਰੀਤ ਸਿੰਘ ਦੀ ਫੋਟੋ ਲਾਈ ਜਾਂਦੀ ਸੀ, ਕਦੇ ਕਿਸੇ ਗੱਡੇ ਦੇ ਉੱਤੇ ਉਹਨਾਂ ਨੂੰ ਬਿਠਾ ਦਿੱਤਾ ਜਾਂਦਾ ਸੀ ਐਡਿਟ ਕਰਕੇ, ਕਦੇ ਕੋਈ ਬੇਇੱਜ਼ਤੀ ਭਰੀ ਤਸਵੀਰ ਜਿਹੜੀ ਹੈ ਉਹਨਾਂ ਦੀ ਪੇਸ਼ ਕਰ ਦਿੱਤੀ ਜਾਂਦੀ ਸੀ। ਸੋ ਉਹਨਾਂ ਦੇ ਖਿਲਾਫ ਜਿਹੜੇ ਉਹਨਾਂ ਦੇ ਬਾਰੇ ਭੱਦੀ ਸ਼ਬਦਾਵਲੀ ਜਿਹੜੀ ਹੈ ਨੈਸ਼ਨਲ ਟੈਲੀਵਿਜ਼ਨ ਜਾਂ ਪੰਜਾਬ ਦੇ ਕੁਝ ਚੈਨਲ ਆ ਉਹ ਵਰਤਦੇ ਰਹੇ ਆ। ਤੇ ਅੱਜ ਦੇਖ ਕੇ ਇਹ ਗੱਲ ਨੂੰ ਬੜਾ ਸਕੂਨ ਹੋਇਆ ਕਿ ਉਹ ਸਾਰੇ ਮੀਡੀਆ ਦੇ ਪੱਤਰਕਾਰ ਅੱਜ ਗੱਡੀਆਂ ਦੇ ਕਾਫਲੇ ਦੇ ਪਿੱਛੇ ਪਿੱਛੇ ਭੱਜਦੇ ਹੋਏ ਦੇਖੇ ਗਏ ਆ। ਸੋ ਇਹ ਇੱਕ ਤਰ੍ਹਾਂ ਦਾ ਨਿਤਾਰਾ ਜਿਹੜਾ ਹੈਗਾ ਹੋਇਆ। ਅੱਛਾ, ਹੁਣ ਅਗਲੀ ਗੱਲ ਜਿਹੜੀ ਹੈ, ਉਹਨਾਂ ਨੂੰ ਉਸ ਤੋਂ ਬਾਅਦ ਲਿਜਾਇਆ ਗਿਆ ਇੱਕ ਸੇਫ ਭਵਨ ਦੇ ਵਿੱਚ, ਜਿੱਥੇ ਉਹਨਾਂ ਦੀ ਮੁਲਾਕਾਤ ਉਹਨਾਂ ਦੇ ਪਰਿਵਾਰ ਦੇ ਨਾਲ ਹੋਈ ਹੈ। ਤਿੰਨ ਮੈਂਬਰਾਂ ਨੇ ਮੁਲਾਕਾਤ ਕੀਤੀ ਹੈ, ਉਹਦੇ ਵਿੱਚ ਉਹਨਾਂ ਦੇ ਇੱਕ ਚਾਚਾ ਜੀ ਵੀ ਸੀ। ਤੇ ਜਦੋਂ ਮੁਲਾਕਾਤ ਹੁੰਦੀ ਹੈ, ਪੰਜਾਹ ਮਿੰਟ ਦੀ ਇਹ ਮੁਲਾਕਾਤ ਹੈ, ਉਹਦੇ ਵਿੱਚ ਜਿਹੜੇ ਫਾਦਰ ਸਾਹਿਬ ਨੇ ਭਾਈ Amritpal ਸਿੰਘ ਦੇ, ਉਹਨਾਂ ਨੇ ਮੂੰਹ ਮਿੱਠਾ ਕਰਾਇਆ ਉਹਨਾਂ ਦਾ, ਤੇ ਮੁਲਾਕਾਤ ਕਰਨ ਤੋਂ ਬਾਅਦ ਫਿਰ ਜਿਹੜੀਆਂ ਸਿਕਿਉਰਿਟੀ ਏਜੰਸੀਜ਼ ਕਹਿ ਲਈਏ ਜਾਂ ਫਿਰ ਜਿਹੜੀਆਂ ਟੀਮਾਂ ਸੀ ਪੁਲਿਸ ਦੀਆਂ, ਉਹਨਾਂ ਨੂੰ ਲੈ ਕੇ ਤਾਂ ਫਿਰ ਏਅਰਪੋਰਟ ਵਾਲੇ ਪਾਸੇ ਨੂੰ ਰਵਾਨਾ ਹੋ ਚੁੱਕੀਆਂ ਨੇ। ਹੁਣ ਹੁਣ ਜਦੋਂ ਅਸੀਂ ਗੱਲ ਕਰ ਰਹੇ ਹਾਂ, ਹੋ ਸਕਦਾ ਇਸ ਵੇਲੇ ਉਹ ਫਲਾਈਟ ਦੇ ਵਿੱਚ ਹੋਣ, ਉਹ ਜਹਾਜ਼ ਜਿਹੜਾ ਲੈ ਕੇ ਉਹਨਾਂ ਨੂੰ ਡਿਬਰੂਗੜ੍ਹ ਜਿਹੜਾ ਹੈ ਉਹ ਵਾਪਸ ਜਾ ਰਿਹਾ। ਚਾਰ ਦਿਨ ਦੀ ਪਰੋਲ ਦੀ ਗੱਲ ਜਿਹੜੀ ਚੱਲੀ ਹੈ ਨਾ ਕਿ ਬਈ ਪਰੋਲ ਤਾਂ ਚਾਰ ਦਿਨ ਦੀ ਸੀ ਤੇ ਇਹਨਾਂ ਨੂੰ ਤਾਂ ਇੱਕੋ ਦਿਨ ਦੇ ਵਿੱਚ ਵਾਪਸ ਲਿਜਾਇਆ ਜਾ ਰਿਹਾ। ਸੋ ਉਹ ਕਾਰਨ ਇਹ ਸੀ ਕਿ ਅਸਾਮ ਦੇ ਵਿੱਚ ਹੜ੍ਹ ਆਏ ਹੋਏ ਨੇ, ਡਿਬਰੂਗੜ੍ਹ ਦੇ ਵਿੱਚ ਵੀ ਹੜ੍ਹ ਆਏ ਹੋਏ ਆ। ਸੋ ਪ੍ਰਸ਼ਾਸਨ ਨੇ ਜਾਂ ਫਿਰ ਅਦਾਲਤ ਨੇ ਇਹ ਗੱਲ ਦਾ ਫੈਸਲਾ ਤਾਂ ਲਿਆ ਕਿ ਹੋ ਸਕਦਾ ਉਹਨਾਂ ਨੂੰ ਪਹੁੰਚਣ ਦੇ ਵਿੱਚ ਦੇਰੀ ਹੋ ਜਾਵੇ, ਇਸ ਕਰਕੇ ਖੁੱਲ੍ਹੇ ਡੁੱਲੇ ਚਾਰ ਦਿਨ ਦੇ ਦਿਓ। ਪਰ ਇਹਦਾ ਇਹ ਮਤਲਬ ਨਹੀਂ ਸੀ ਕਿ ਉਹਨਾਂ ਨੂੰ ਪੰਜਾਬ ਭੇਜਿਆ ਜਾਣਾ। ਪਰ ਜਿਹੜੀ ਸਾਡੀ ਆਪਣੀ ਪਰਸਨਲ ਅਸੀਂ ਸੋਚ ਰੱਖਦੇ ਹਾਂ, ਜੋ ਅਸੀਂ ਸੋਚਦੇ ਹਾਂ ਕਿ ਭਾਈ Amritpal ਸਿੰਘ ਨੂੰ ਸਹੁੰ ਚੁਕਾਉਣ ਤੋਂ ਬਾਅਦ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦਾ ਜਿਹੜਾ ਹੈ ਇੱਕ ਮੌਕਾ ਜ਼ਰੂਰ ਦਿੱਤਾ ਜਾਣਾ ਚਾਹੀਦਾ ਸੀ, ਪਰ ਇਹ ਕਿਤੇ ਨਾ ਕਿਤੇ ਪੋਸੀਬਲ ਵੀ ਮੈਨੂੰ ਲੱਗਦਾ ਵੀ ਨਹੀਂ ਹੈ। ਦੇਖੋ, ਤੁਸੀਂ ਦਸ ਪੰਦਰਾਂ ਸ਼ਰਤਾਂ ਲਾ ਕੇ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਕੱਢਿਆ ਗਿਆ, ਆਹ ਨਹੀਂ ਹੋ ਸਕਦਾ, ਉਹ ਨਹੀਂ ਹੋ ਸਕਦਾ, ਬਿਆਨ ਨਹੀਂ ਦੇ ਸਕਦੇ, ਵੀਡੀਓ ਕਵਰੇਜ ਨਹੀਂ ਹੋ ਸਕਦੀ, ਕਿਸੇ ਨੂੰ ਹੋਰ ਨੂੰ ਨਹੀਂ ਮਿਲ ਸਕਦੇ। ਸੋ ਬਹੁਤ ਕੁਝ ਸੀਗਾ। ਇਹ ਸਾਰਾ ਕੁਝ ਦੇਖ ਕੇ ਲੱਗਦਾ ਨਹੀਂ ਸੀ ਕਿ ਉਹਨਾਂ ਨੂੰ ਇਜਾਜ਼ਤ ਜਿਹੜੀ ਹੈ ਦਰਬਾਰ ਸਾਹਿਬ ਜਾਣ ਦੀ ਦਿੱਤੀ ਜਾਂਦੀ। ਸੋ ਕੁਝ ਘੰਟਿਆਂ ਦੇ ਵਿੱਚ ਮੈਨੂੰ ਲੱਗਦਾ ਕਿ ਡਿਬਰੂਗੜ੍ਹ ਉਹ ਵਾਪਸ ਪਹੁੰਚ ਜਾਣਗੇ। ਪਰ ਇਹ ਵੱਡੀ ਵੱਡੀ ਗੱਲ ਅੱਜ ਜਿਹੜੀ ਹੋਈ ਹੈ, ਇੱਕ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਇੱਕ ਅਠਾਈ ਸਾਲਾ ਨੌਜਵਾਨ ਜਿਹੜਾ ਹੈ ਉਹ ਐਜ਼ ਐਮਪੀ ਬਣ ਕੇ ਸਹੁੰ ਚੁੱਕ ਕੇ ਵਾਪਸ ਗਿਆ। ਬਹੁਤ ਸਾਰੇ ਲੋਕ ਇਸ ਗੱਲ ਦਾ ਵਿਰੋਧ ਵੀ ਕਰਦੇ ਆ ਕਿ ਉਹਨਾਂ ਨੂੰ ਜੇ ਉਹ ਸੰਵਿਧਾਨ ਨੂੰ ਨਹੀਂ ਸੀ ਮੰਨਦੇ ਤੇ ਭਾਈ ਉਹਨਾਂ ਨੂੰ ਇਹ ਨਹੀਂ ਸੀ ਕੰਮ ਕਰਨਾ ਚਾਹੀਦਾ। ਸਮੇਂ-ਸਮੇਂ ਦੇ ਉੱਤੇ ਮੈਂ ਚਾਹੁੰਦਾ ਹਾਂ, ਮੈਂ ਕਹਿਣਾ ਵੀ ਹਾਂ ਕਿ ਸਿੱਖਾਂ ਨੂੰ ਆਪਣੇ ਪੈਂਤੜੇ ਜਿਹੜੇ ਨੇ ਉਹ ਬਦਲਣੇ ਪੈਂਦੇ ਆ, ਪੈਣਗੇ, ਮਾਫ ਕਰਨਾ, ਸੋ ਬਦਲਣੇ ਚਾਹੀਦੇ ਵੀ ਹੈ। ਇਹੀ ਇੱਕ ਰੋਸ਼ਨ ਦਿਮਾਗ ਹੋਣ ਦਾ ਜਿਹੜਾ ਹੈ ਸੰਕੇਤ ਵੀ ਹੁੰਦਾ ਕਿ ਬੰਦਾ ਕਿਵੇਂ ਸੋਚ ਰਿਹਾ ਹੈ। ਸੋ ਇਹ ਗੱਲ ਨੂੰ ਕਿਤੇ ਵੀ ਨੈਗੇਟਿਵ ਨਹੀਂ ਲੈਣਾ ਚਾਹੀਦਾ। ਸਿੱਖ ਚਿਹਰੇ ਜਿਹੜੇ ਨੇ ਤੁਹਾਡੀ ਆਵਾਜ਼ ਚੁੱਕਦੇ ਆ, ਉਹ ਜਿਹੜੇ ਕਦਮ ਚੁੱਕਣ ਉਹਨਾਂ ਦੇ ਨਾਲ ਸਹਿਮਤੀ ਪ੍ਰਗਟਾਉਣੀ ਚਾਹੀਦੀ ਹੈ। ਇਹ ਨਹੀਂ ਕਿ ਐਂਟੀ ਪੰਥ ਕੋਈ ਫੈਸਲਾ ਲੈ ਲੈਣ ਤੇ ਉੱਥੇ ਵੀ ਤੁਸੀਂ ਸਹਿਮਤੀ ਸਹਿਮਤੀ ਪ੍ਰਗਟਾਓ, ਬਟ ਜਿੱਥੇ ਤੁਹਾਨੂੰ ਲੱਗਦਾ ਵੀ ਹਾਂ ਇਹ ਬੰਦਾ ਸਹੀ ਕਰ ਰਿਹਾ ਤਾਂ ਉਹ ਸਹੀ ਕਰ ਰਿਹਾ। ਸੋ ਇਹ ਚੀਜ਼ਾਂ ਨੇ, ਇਹ ਇਹਨਾਂ ਨੂੰ ਜਿਹੜਾ ਮੰਨ ਕੇ ਚੱਲਣਾ ਚਾਹੀਦਾ। ਐਵੇਂ ਨਹੀਂ ਵਿਰੋਧ ਕਰੀ ਜਾਓ, ਲਓ ਜੀ ਇਹਨੇ ਤਾਂ ਹੁਣ ਐਮਪੀ ਬਣ ਜਾਣਾ, ਹੁਣ ਤਾਂ ਇਹ ਸਰਕਾਰ ਦੇ ਪਲੜੇ 'ਚ ਪੈ ਜਾਊਗਾ, ਹੁਣ ਤੇ ਐਂ ਹੋ ਜਾਊਗਾ, ਉਹ ਹੋ ਜਾਊਗਾ। ਸੋ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਜੀ।
ਜੀ ਜੀ ਦਲਜੀਤ ਸਿੰਘ ਜੀ, ਆਪਾਂ ਅੱਗੇ ਗੱਲ ਕਰੀਏ ਨਾ ਤਾਂ Amritpal ਸਿੰਘ ਦੀ ਇੱਕ ਗੱਲ ਕਿ ਵੀਡੀਓ ਵੀ ਸਾਹਮਣੇ ਆਈ ਹੈ, ਦਰਸ਼ਕਾਂ ਨੂੰ ਦੱਸ ਦਈਏ, ਜਿਸ ਦੇ ਵਿੱਚ ਕਹਿ ਲਓ ਕਿ ਉਹ ਬਿਲਕੁਲ ਠੀਕ ਨੇ। ਉਹਨਾਂ ਦੇ ਜੋ ਚਾਚੇ ਨੇ ਉਹ ਵੀ ਕਹਿ ਰਹੇ ਨੇ ਕਿ ਬਿਲਕੁਲ ਚੜ੍ਹਦੀ ਕਲਾ ਵਿੱਚ ਨੇ ਤੇ ਕਾਫੀ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ, ਵੀਡੀਓ ਵਿੱਚ ਉਹ ਦਿਖੇ ਵੀ ਨਹੀਂ ਉਹ, ਤੇ ਪਰਿਵਾਰ ਨਾਲ ਮੁਲਾਕਾਤ ਵੀ ਹੋਈ ਹੈ। ਇਹ ਸਾਰੀ ਜਾਣਕਾਰੀ ਦਰਸ਼ਕਾਂ ਨੂੰ ਦੱਸ ਦਈਏ। ਇਸ ਦੇ ਨਾਲ ਹੀ ਜੈਸੇ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਸਹੁੰ ਚੁਕਾ ਲਈ ਗਈ ਹੈ, ਮੈਂ ਮੇਰਾ ਸਵਾਲ ਤੁਹਾਨੂੰ ਇਹ ਹੈ ਕਿ ਸਹੁੰ ਵੀ ਚੁਕਾ ਲਈ ਗਈ ਹੈ, ਐਮਪੀ ਬਣ ਚੁੱਕੇ ਨੇ, ਸਾਰਾ ਕੁਝ ਹੋ ਗਿਆ ਹੈ, ਹੁਣ ਐਨਐਸਏ ਦੇ ਕੀ ਬਣ ਰਹਿ ਗਏ ਨੇ? ਹੁਣ ਜਿਹੜੀ ਇੱਕ ਸਾਲ ਦੀ ਐਨਐਸਏ ਹੈ ਉਸ ਵਿੱਚ ਹੁਣ ਕੀ ਕੁਝ ਕਹਿ ਲਓ ਕਿ ਏਜੰਸੀਆਂ ਵੱਲੋਂ ਪਤਾ ਕੀਤਾ ਜਾਵੇਗਾ ਜੋ ਇੱਕ ਸਾਲ ਦੇ ਵਿੱਚ ਪਤਾ ਨਹੀਂ ਕੀਤਾ ਗਿਆ ਹੱਦ ਤੱਕ?
ਦੇਖੋ, ਆਪਾਂ ਪਿਛਲੀ ਰਿਕਾਰਡਿੰਗ ਜਿਹੜੀ ਸਾਡੀ ਹੋਈ ਹੈ, ਜਿਹੜੀ ਆਪਾਂ ਚਲਾਈ ਹੈ ਚੈਨਲ ਦੇ ਉੱਤੇ, ਉਹਦੇ ਵਿੱਚ ਵੀ ਇਹੀ ਗੱਲ ਕੀਤੀ ਹੈ ਵੀ ਜਿਹੜਾ ਬੰਦਾ ਐਮਪੀ ਬਣ ਗਿਆ, ਮੈਂਬਰ ਆਫ ਪਾਰਲੀਮੈਂਟ ਬਣ ਗਿਆ, ਉਹਦੇ ਉੱਤੇ ਨੈਸ਼ਨਲ ਸਿਕਿਉਰਿਟੀ ਐਕਟ ਕਿਉਂ ਲੱਗ ਸਕਦਾ, ਕਿਵੇਂ ਲੱਗ ਸਕਦਾ, ਮਤਲਬ ਉਹ ਦੇਸ਼ ਲਈ ਕਿਵੇਂ ਖਤਰਾ ਹੋ ਸਕਦਾ। ਸੋ ਇਸ ਚੀਜ਼ ਨੂੰ ਚੈਲੰਜ ਕੀਤਾ ਜਾਊਗਾ ਆਉਂਦੇ ਦਿਨਾਂ ਦੇ ਵਿੱਚ, ਜੋ ਮੈਂ ਮੰਨਦਾ। ਤੇ ਇਹਦੇ ਵਿੱਚ ਹੁਣ bhagwant mann ਸਰਕਾਰ ਵੀ ਸਿੱਧੇ ਤੌਰ ਦੇ ਉੱਤੇ ਘਿਰਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਦੇਖੋ ਨਾ, ਇਹ ਇਹ ਸਹੁੰ ਚੁੱਕਣ ਵਾਲਾ ਸਿਸਟਮ ਜੋ ਹੋਇਆ, ਵਰਤਾਰਾ ਹੋਇਆ, ਉਹਨਾਂ ਦੇ ਵੋਟਾਂ 'ਚ ਜਿੱਤਣ ਦਾ ਵਰਤਾਰਾ ਹੋਇਆ, ਇਹਦੇ ਵਿੱਚ ਚੜ੍ਹਾਈ ਕਿਹਦੀ ਹੋਈ ਹੈ? ਮੈਂ ਤੁਹਾਨੂੰ ਪੁੱਛ ਲੈਣਾ, ਤੁਸੀਂ ਪੰਜਾਬ ਦੇ ਵਾਸੀ ਹੋ, ਇਹਦੇ ਵਿੱਚ ਚੜ੍ਹਾਈ ਅੰਮ੍ਰਿਤਪਾਲ ਸਿੰਘ ਦੀ ਹੋਈ ਹੈ। ਉਹਨਾਂ ਨੂੰ ਡਿਬਰੂਗੜ੍ਹ ਭੇਜਣ ਦੇ ਨਾਲ ਆਮ ਆਦਮੀ ਪਾਰਟੀ ਨੇ ਆਪਣਾ ਵਕਾਰ ਜਿਹੜਾ ਉਹ ਲੋਕਾਂ ਦੇ ਵਿੱਚ ਬਹੁਤ ਖਰਾਬ ਕਰ ਲਿਆ। ਉਹ ਉਹ ਦੇਖੋ ਉਹਨਾਂ ਦੀਆਂ ਕਿੰਨੀਆਂ ਘੱਟ ਸੀਟਾਂ ਆਈਆਂ। ਅਕਾਲੀ ਦਲ ਨੇ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਆਪਣੇ ਕੈਂਡੀਡੇਟ ਖਿਲਾਰੇ, ਉਹਨਾਂ ਦਾ ਕੀ ਹਾਲ ਹੋਇਆ। ਇੱਥੋਂ ਤੱਕ ਕਿ ਅਕਾਲੀਆਂ ਦੇ ਆਪਣੇ ਜਿਹੜੇ ਬੁਲਾਰੇ ਨੇ ਉਹ ਇਹ ਕਹਿੰਦੇ ਹੋਏ ਨਜ਼ਰ ਆਏ ਆ, ਤੁਹਾਨੂੰ ਪਤਾ ਹੀ ਹੋਣਾ ਕਿ ਜੇ ਸਾਡੇ ਬੰਦੇ ਚਰਨਜੀਤ ਬਰਾੜ ਨੇ ਇਹ ਗੱਲ ਕਹੀ ਹੈ ਜਾਂ ਇੱਕ ਦੋ ਹੋਰ ਜਾਣੇ ਸੀਗੇ ਜਿਨ੍ਹਾਂ ਨੇ ਇਹ ਗੱਲਾਂ ਆਪ ਕਬੂਲੀਆਂ ਕਿ ਜੇ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਕੈਂਡੀਡੇਟ ਨਾ ਖੜਾ ਕੀਤਾ ਜਾਂਦਾ ਤੇ ਅਸੀਂ ਅਕਾਲੀ ਦਲ ਵਾਲੇ ਬਹੁਤ ਸਾਰੀਆਂ ਸੀਟਾਂ ਸੀਟਾਂ ਜਿਹੜੀਆਂ ਜਿੱਤ ਸਕਦੇ ਸੀ। ਸੋ bhagwant mann ਨੇ ਡਿਬਰੂਗੜ੍ਹ ਜਾਂ ਐਨ ਐਸ ਏ ਲਾ ਕੇ ਤੇ ਉਹ ਆਪਣੀ ਪਾਰਟੀ ਦੇ ਜਿਹੜੀ ਹੈ ਉਹ ਛਵੀ ਖਰਾਬ ਕੀਤੀ ਹੈ। ਇਹਦਾ ਨੁਕਸਾਨ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਨੂੰ ਵੀ ਹੋਇਆ, ਅਕਾਲੀਆਂ ਨੂੰ ਵੀ ਹੋਇਆ, ਤੇ bjp ਕਿਤੇ ਕਿਤੇ ਨਾ ਕਿਤੇ ਇਹਦੇ ਵਿੱਚ ਫਾਇਦਾ ਲੈ ਗਈ ਹੈ, ਤੀਸਰੇ ਨੰਬਰ ਦੀ ਪਾਰਟੀ ਬਣ ਗਈ ਹੈ। ਸੋ ਇਹ ਇਹ ਇਹਨਾਂ ਦੀ ਗਲਤੀ ਕਰਕੇ bjp ਨੂੰ ਇੱਕ ਵੱਡੇ ਸਮਰਥਨ ਮਿਲ ਗਿਆ ਲੋਕਾਂ ਦਾ। ਉਹ ਉਹ ਕਿਉਂਕਿ ਇਹਨਾਂ ਤੋਂ ਵੀ ਅੱਕੇ ਹੋਏ ਸੀ ਲੋਕ ਤੇ ਉਹਨਾਂ ਤੋਂ ਵੀ ਅੱਕੇ ਹੋਏ ਸੀ, ਸੋ ਉਹਦਾ ਫਾਇਦਾ bjp ਲੈ ਗਈ ਹੈ। ਪਰ ਇਹਦੇ ਵਿੱਚ ਫਾਇਦਾ ਜਿਹੜਾ ਉਹ ਭਾਈ ਅੰਮ੍ਰਿਤਪਾਲ ਸਿੰਘ ਦਾ ਹੋਇਆ, ਉਹਨਾਂ ਨੂੰ ਚਾਹਣ ਵਾਲਿਆਂ ਦਾ ਹੋਇਆ। ਇੱਕ ਪੰਜਾਬ 'ਚ ਪੰਥਕ ਸੋਚ ਦਾ ਉਭਾਰ ਹੋਇਆ। ਚਾਰ ਲੱਖ ਲੋਕ ਜਿਹੜੇ ਖਡੂਰ ਸਾਹਿਬ ਏਰੀਏ ਦੇ ਨੇ, ਉਹਨਾਂ ਨੇ ਇਹਨਾਂ ਨੂੰ ਆਪਣਾ ਜਿਹੜਾ ਹੈ ਸਮਰਥਨ ਦਿੱਤਾ ਹੈ। ਵੋਟ ਪਾਉਣਾ ਸਮਰਥਨ ਹੀ ਹੁੰਦਾ ਨਾ, ਕਿ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਅੰਮ੍ਰਿਤਪਾਲ ਸਿੰਘ ਜੀ ਉਹ ਸਹੀ ਹੈ। ਸੋ ਮਤਲਬ ਚਾਰ ਲੱਖ ਬੰਦਾ, ਮੈਂ ਤੇ ਅੱਜ ਇੱਕ ਵੀਡੀਓ ਕਲਿੱਪ ਦੇਖਿਆ, ਇੱਕ ਯੂਪੀ ਦਾ ਜਿਹੜਾ ਭਈਆ ਹੈ, ਉਹ ਸ਼ਾਇਦ ਉਹ ਖਡੂਰ ਸਾਹਿਬ ਏਰੀਏ ਦੇ ਵਿੱਚ ਕੋਈ ਕੰਮ ਕਰਦਾ ਹੈ, ਉਹਨੂੰ ਜਦੋਂ ਪੁੱਛਿਆ ਪੱਤਰਕਾਰ ਨੇ, ਉਹ ਕਹਿੰਦਾ ਮੈਂ ਤੇ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਈ ਹੈ। ਤੇ ਉਹ ਤੁਸੀਂ ਦੇਖੋ ਬਹੁਤ ਸਾਰੇ ਹਿੰਦੂ ਭਰਾ ਜਿਹੜੇ ਨੇ ਉਹ ਵੀ ਇਸ ਗੱਲ ਨੂੰ ਮੰਨ ਗਏ ਕਿ ਯਾਰ ਲੀਡਰ ਤਾਂ ਆਹ ਹੋਣਾ ਚਾਹੀਦਾ, ਰੋਸ਼ਨ ਦਿਮਾਗ। ਆਹ ਜਿਹੜੇ ਤੁਹਾਡੇ ਪਝੱਤਰ ਸਾਲਾਂ ਤੋਂ ਬੈਠੇ ਤੁਹਾਨੂੰ ਬੇਵਕੂਫ ਬਣਾਈ ਜਾਂਦੇ ਆ, ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਇਹ ਕਰ ਲਾਂਗੇ, ਸੋ ਇਹ ਕੱਖ ਨਹੀਂ ਕਰਦੇ। ਮੈਨੂੰ ਦੱਸੋ ਜਿਹੜੇ ਅੰਮ੍ਰਿਤਪਾਲ ਸਿੰਘ ਨੇ ਇੰਨੇ ਰੋਸ਼ਨ ਦਿਮਾਗ ਬਣ ਕੇ ਇੰਨੀਆਂ ਜਾਣਕਾਰੀ ਭਰਪੂਰ ਨੈਸ਼ਨਲ ਟੀਵੀ ਦੇ ਜਿਹੜੇ ਪੱਤਰਕਾਰ ਵੱਡੇ ਵੱਡੇ ਕਹਿੰਦੇ ਕਹਾਉਂਦੇ, ਉਹਨਾਂ ਨੂੰ ਵੀ ਜਿਹੜਾ ਹੈ ਉਹ ਚਿੱਤ ਕੀਤਾ। ਸੋ ਹੈ ਮੈਂ ਮੈਂ ਤਾਂ ਅੱਜ ਵੀ ਇਹ ਗੱਲ ਕਰਦਾ ਕਿ ਠੀਕ ਹੈ, ਇੱਕ ਬੰਦੇ ਦੀ ਆਪਣੀ ਸੋਚ ਹੁੰਦੀ ਹੈ, ਪਰ ਉਹਦੀ ਸੋਚ ਕਰਕੇ ਉਹਨੂੰ ਐਡੀਆਂ ਵੱਡੀਆਂ ਸਜ਼ਾਵਾਂ ਜਾਂ ਉਹਦੇ ਨਾਲ ਐਡੀ ਨਫ਼ਰਤ ਨਹੀਂ ਕਰਨੀ ਚਾਹੀਦੀ। ਤੁਸੀਂ ਆਪਣੇ ਆਪ ਦੇ ਵਿੱਚ ਵੀ ਸੂਝ ਬੂਝ ਪੈਦਾ ਕਰ ਸਕਦੇ ਹੋ। ਪੰਜਾਬ ਦਾ ਹਰ ਲੀਡਰ ਇੱਦਾਂ ਦਾ ਹੋਣਾ ਚਾਹੀਦਾ। ਉਹ ਸਾਰੇ ਇੱਕ ਪਾਸੇ ਰੱਖ ਲਈਏ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਕ ਪਾਸੇ ਰੱਖ ਲਓ। ਸੋ ਉਹ ਸਾਰਿਆਂ ਤੋਂ ਜ਼ਿਆਦਾ ਜਿਹੜੇ ਰੋਸ਼ਨ ਦਿਮਾਗ ਹੋਣਗੇ ਭਾਈ ਅੰਮ੍ਰਿਤਪਾਲ ਸਿੰਘ। ਸੋ ਇਸ ਗੱਲ ਦੀ ਕਦਰ ਕਰਨੀ ਚਾਹੀਦੀ ਸੀ ਪੰਜਾਬ ਸਰਕਾਰ ਨੂੰ ਵੀ, ਪਰ ਇਹਨਾਂ ਨੇ ਵੀ ਨਹੀਂ ਕੀਤੀ, ਨਾ ਅਕਾਲੀਆਂ ਨੇ ਕੀਤੀ ਤੇ ਨਾ ਹੋਰਾਂ ਨੇ ਕੀਤੀ। ਸੋ ਅੱਜ ਭਾਈ ਅੰਮ੍ਰਿਤਪਾਲ ਸਿੰਘ ਵੱਡੀ ਜਿੱਤ ਪ੍ਰਾਪਤ ਕਰ ਗਏ। ਡਿਬਰੂਗੜ੍ਹ ਬੇਸ਼ੱਕ ਵਾਪਸ ਚਲ ਗਿਆ, ਪਰ ਬਹੁਤ ਜਲਦੀ ਉਹ ਜ਼ਮਾਨਤ ਦੇ ਉੱਤੇ, ਪੱਕੀ ਜ਼ਮਾਨਤ ਦੇ ਉੱਤੇ ਰਿਹਾ ਹੋਣਗੇ ਤੇ ਉਹ ਪੰਜਾਬ ਆਉਣਗੇ। ਜੀ
ਹਾਂਜੀ, ਇਹਦੇ ਨਾਲ ਹੀ ਤੁਹਾਨੂੰ ਗੱਲ ਦੱਸਦਾ, ਉਹਨਾਂ ਦੇ ਪਰਿਵਾਰ ਵੱਲੋਂ ਕਿਹਾ ਗਿਆ, ਉਹਨਾਂ ਦੇ ਜਾਣਕਾਰਾਂ ਵੱਲੋਂ ਕਿਹਾ ਗਿਆ ਜੋ ਮਿਲੇ ਨੇ ਕਿ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਦੇ ਵਿਕਾਸ ਦੀ ਗੱਲ ਕਰ ਰਹੇ ਨੇ, ਉਹ ਚਾਹੁੰਦੇ ਨੇ ਕਿ ਖਡੂਰ ਸਾਹਿਬ ਦਾ ਵਿਕਾਸ ਕਰਾਂਗੇ। ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਬਿਲਕੁਲ ਬਿਲਕੁਲ, ਸ਼ੁਰੂਆਤ ਇਦਾਂ ਹੀ ਹੁੰਦੀ ਆ। ਪਹਿਲਾਂ ਆਪਣੇ ਹਲਕੇ ਦਾ ਜਿਨ੍ਹਾਂ ਨੇ ਵੋਟਾਂ ਪਾਈਆਂ ਹੁੰਦੀਆਂ, ਉਹਨਾਂ ਦੀ ਗੱਲ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ। ਸੋ ਇਹ ਬਹੁਤ ਵਧੀਆ ਗੱਲ ਕੀਤੀ ਹੈ ਜੇਕਰ ਉਹਨਾਂ ਨੇ ਕਿਹਾ। ਉਸ ਤੋਂ ਬਾਅਦ ਫਿਰ ਪੰਜਾਬ ਦੇ ਜਿਹੜੇ ਨੌਜਵਾਨ ਨੇ ਜਾਂ ਉਹ ਨਸ਼ਾ ਕਿਵੇਂ ਛਡਾਉਂਦੇ ਰਹੇ ਆ, ਉਹ ਸਾਰਾ ਕੰਮ ਕਰਨਗੇ, ਲੋਕਾਂ ਨੂੰ ਆਪਣੇ ਹੱਕਾਂ ਪ੍ਰਤੀ ਜਾਗਰੂਕ ਕਰਨਗੇ, ਜੋ ਪੰਜਾਬ ਦੇ ਨਾਲ ਧੱਕਾ ਹੁੰਦਾ ਉਹਨੂੰ ਪਾਰਲੀਮੈਂਟ ਦੇ ਵਿੱਚ ਲੈ ਕੇ ਜਾਣਗੇ। ਸੋ ਇਹ ਚਲੋ ਗੱਲਾਂ ਬਾਅਦ ਦੀਆਂ ਨੇ। ਮੈਂ ਅਕਸਰ ਗੱਲਾਂ ਕਰਦਾ ਰਿਹਾ ਕਿ ਸਾਡਾ ਤਾਂ ਮਸਲਾ ਇੰਨਾ ਸੀ ਕਿ ਭਾਈ Amritpal ਸਿੰਘ ਸਾਰੀ ਆਪਣੀ ਉਹਨਾਂ ਦੀ ਲਾਈਫ ਜਿਹੜੀ ਉਹ ਜੇਲ੍ਹ 'ਚ ਨਾ ਲੱਗ ਜਾਵੇ, ਕਿਸੇ ਨਾ ਕਿਸੇ ਕੋਈ ਹੀਲਾ ਵਰਤ ਕੇ ਉਹਨਾਂ ਨੂੰ ਬਾਹਰ ਆਉਣਾ ਚਾਹੀਦਾ, ਤੇ ਜੋ ਕਿਤੇ ਨਾ ਕਿਤੇ ਸਾਡੀ ਇਸ ਸੋਚ ਨੂੰ ਬੂਰ ਪੈਂਦਾ ਹੋਇਆ ਨਜ਼ਰ ਆ ਰਿਹਾ।
ਜੀ ਜੀ ਇਸ ਨਾਲ ਧੰਨਵਾਦ ਕਰਦੇ ਹਾਂ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ। ਜਿੱਦਾਂ ਕਿ ਹੋਰ ਵੀ ਅਪਡੇਟ ਆਉਂਦੀ ਹੈ, ਤੁਹਾਡਾ ਰੁਖ ਦੁਬਾਰਾ ਕਰਾਂਗੇ।